ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਟੌਪ ਦੀਆਂ ਨੇ, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ।
ਬੱਚੀ ਖੜੀ ਕਰਦੇ ਆ ਨਾਲੇ।
ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ, ਬਹੁਤ ਵਧੀਆ ਬਈ, ਕੰਮ ਬਹੁਤ ਵਧੀਆ ਚੱਲਦਾ ਡਾਕਟਰ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ।
ਹਾਂ, ਬਾਕੀ ਡਾਕਟਰ ਹੁਣ ਆਪਣੇ ਉਹਦੇ ਵੀ ਆਪਾਂ ਆਈ ਵੀਡੀਓ 'ਚ ਕਹਿੰਦੇ ਆ, ਬਹਿੜਾਂ ਹੁੰਦੀਆਂ ਲਿਆਂਦੀਆਂ ਮੰਗਾਂ, ਜਿਹੜੀ ਚੀਜ਼ ਦੀ ਆਪਾਂ ਵੀਡੀਓ 'ਚ ਬੋਲਤੀ ਉਹਦੀ ਤਾਂ ਆਪਣੀ ਗਰੰਟੀ ਹੋਊਗੀ।
ਹੂੰ ਠੀਕ ਆ।
ਹਾਂ ਹਾਂ, ਇੱਕ ਵਾਰ ਦੋ ਵਾਰ ਆਪਣੇ ਘਰੇ ਸੂਈਆਂ, ਰਾਤ ਸੂਈਆਂ ਬਹਿੜਾਂ ਦੋਨੇ, ਇੱਕ ਵਾਰ ਕੱਲ੍ਹ ਸੂਈ ਹੈ, ਉਹ ਆਪਣੇ ਕੋਲ ਰਾਤ ਸੂਈਆਂ।
ਹੂੰ ਠੀਕ ਆ।
ਹਾਂ, ਜਿਹੜਾ ਮਨ ਸਾਰੀਆਂ ਬਹੁਤ ਚੰਗੀਆਂ ਲੇਵਿਆਂ ਵਾਲੀਆਂ ਬਹਿੜਾਂ ਅੱਜ।
ਠੀਕ ਠੀਕ ਠੀਕ। ਹੂੰ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਟੌਪ ਕਲਾਸ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹ ਡਾਕਟਰ ਰਾਤ ਸੂਈ ਆ ਮੰਨ ਸਾਢੇ ਕੁ ਨੌ ਵਜੇ, ਤੇ ਰਾਤ ਮੰਨ ਇਹ ਜੇਰ ਜੂਰ ਪੈ ਗਈ, ਤੜਕੇ ਇਹਦਾ ਮੰਨ ਕੇ ਚੱਲੋ ਸੱਤ ਅੱਠ ਕਿਲੋ ਬੋਲਾ ਕੱਢਿਆ, ਹਜੇ ਪ੍ਰੋਪਰ ਖਾਲੀ ਨਹੀਂ ਕਰੀ।
ਸਾਢੇ ਨੌ ਵਜੇ। ਠੀਕ ਆ। ਹੂੰ
ਹਾਂ, ਬਾਕੀ ਡਾਕਟਰ ਲੇਵਾ ਲੂਵਾ ਜਿੰਨਾ ਕਹਦੇ ਉਨਾ ਹੀ ਚੰਗਾ।
ਉਹ ਨਹੀਂ ਚੰਗਾ ਵਾ।
ਤੇ ਆਹ ਦੇਖ ਲੈ ਬੱਚੇ ਦਾ ਨਾੜਕੋ ਵੀ ਪਾ ਕਹਿੰਦਾ ਸਾਰਾ ਕੁਝ ਦਿਖਾ ਦਿਆਂ, ਜਿਵੇਂ ਗਿੱਲਾ ਪਿਆ।
ਬੱਚੇ ਬਹੁਤ ਚੰਗੇ ਪਾਉਂਦੇ, ਲੰਮਾ ਲੰਮਾ ਬਹੁਤ ਆ ਨਾ ਬੱਚਾ।
ਹਾਂ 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 ਹਾਂ, ਬਾਕੀ ਡਾਕਟਰ ਤੂੰ ਲੇਵਾ ਦੇਖ, ਲੇਵਾ ਤਾਂ ਕਮਾਲਾਂ ਕਰੀਆਂ ਪੰਗਾਂ ਲੇਵੇ ਦੀਆਂ ਤਾਂ।
ਹੂੰ ਸਹੀ ਗੱਲ ਆ ਬਾਈ। ਮੈਂ ਕਹਿੰਦਾ ਕਮਾਲ ਦਾ ਆਰਡਰ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾ ਨੂੜਾ ਲੇਵੇ ਤੇ।
ਹਾਂ ਲਓ, ਵੱਡੀ ਗੱਲ ਕੀ ਆ ਡਾਕਟਰ, ਆ ਵੱਡੀ ਗੱਲ ਇਹ ਆ ਬਹਿੜਾ ਸੀਲ ਠੰਡੀਆਂ ਹੋਣਗੀਆਂ, ਜਿਹੜੀ ਕੋਈ ਮਰਜ਼ੀ ਦੇਖ ਲੇ ਬੰਦਾ।
ਹੂੰ
ਆਪਾਂ ਅੱਗੇ ਵੀ ਕਹਿੰਦੇ ਆਪਾਂ ਗਰਮ ਬਹਿੜ ਨਹੀਂ ਲੈਣੀ, ਬਾਕੀ ਆ ਬੁੜੀਆਂ ਨੇ ਚੋਣੀਆਂ ਹੁੰਦੀਆਂ।
ਸਹੀ ਆ।
ਬਾਕੀ ਡਾਕਟਰ ਨਾੜਾਂ ਨੂੜਾਂ ਦਿਖਾ ਦੇ ਲੇਵੇ ਦੇ ਸਮਾਰ ਕੇ।
ਹੂੰ ਨਾੜਾਂ ਬਹੁਤ ਚੰਗੀਆਂ ਨਾ।
ਹਾਂ, ਬਾਕੀ ਡਾਕਟਰ ਲੇਵਾ ਵੀ ਪੂਰਾ ਚੌੜਾ, ਆਪਾਂ ਕਹਿ ਦਿੰਦੇ ਹਾਂ ਫੁੱਟ ਨੂੰ ਫੁੱਟ ਵੱਧ ਚੌੜਾ ਹੋਊ।
ਹੂੰ
ਹਾਂ, ਫਾੜੀ ਵਾਲਾ ਆਰਡਰ ਆ ਪੂਰਾ।
ਸਹੀ ਗੱਲ ਆ ਬਈ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ।
ਬਾਕੀ ਡਾਕਟਰ ਊਂ ਦੇਖ ਬੈਠਦਾ ਤੂੰ ਐ ਜਿਵੇਂ ਮਰਜ਼ੀ ਬਹਿ ਜਾ ਡਾਕਟਰ, ਇੱਧਰ ਦੀ ਬਹਿ ਜਾ ਉੱਧਰ ਦੀ ਬਹਿ ਜਾ, ਹਿੱਲਣਾ ਤੇ ਨਹੀਂ ਹੈ ਹੀ ਨਹੀਂ। ਲੈ ਵਿਸ਼ਾਂ ਤੋਂ ਦਿਖਾ ਦੀ ਆਪਾਂ, ਬੰਦਾ ਕਹਿੰਦਾ ਨਿਆਣਾ ਵੀ ਡਾਕਟਰ ਪਾਵੇ ਨਾ ਪਾਵੇ ਕੋਈ ਚੱਕਰ ਨਹੀਂ ਇਹਨੂੰ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ।
ਬਾਕੀ ਡਾਕਟਰ ਵੱਡੀ ਗੱਲ ਕੀ ਹੈ ਕਿ ਥਣ ਨਹੀਂ ਆਪਣੀ ਬੈਠ ਦਾ ਮਾੜਾ ਹੋਊ।
ਹੂੰ
ਤੇ ਇੱਕ ਆਪਾਂ ਬੈਠ ਕੋਈ ਵੀ ਠੰਡੀ ਸੀਲ ਬੈਠ ਲੈਣੀ ਆ, ਗਰਮ ਬੈਠ ਆਪਾਂ ਕੋਈ ਵੀ ਨਹੀਂ ਲੈਂਦੇ।
ਸਹੀ ਆ ਬਾਈ, ਸਹੀ ਆ।
ਬਾਕੀ ਡਾਕਟਰ ਊਂ ਦਿਖਾ ਦੇ ਉੱਤੋਂ ਕੱਦ ਕੁੱਦ ਪੱਧਰੀ ਪੁੱਧਰੀ ਬੈਠ ਦਿਖਾ ਦੇ, ਪੂਰੀ ਸੰਭੀ ਪਲੀ ਆ, ਕੋਈ ਐ ਨਾ ਮੰਨੇ ਛੋਟੀ ਆ, ਪੂਰੀ ਵੱਡੀ ਆ, ਪੂਰੀ ਜਾਨ ਵਾਲੀ ਆ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ,
ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ ਆ।
ਬਾਕੀ ਡਾਕਟਰ ਬੈਠ ਵੀ ਐ ਸ਼ਹਿਰ ਚ ਪੈਂਦੀ ਆ, ਕੋਈ ਐ ਨਾ ਮੰਨੇ।
ਹੂੰ
ਹਾਂ, ਬੈਠ ਦੀ ਕੁਆਲਿਟੀ ਦੇ ਡਾਕਟਰ, ਲੇਵਾ ਲੂਵਾ ਦਿਖਾ ਦੇ ਡਾਕਟਰ ਪਿਛਾਂਹ ਤੋਂ।
ਇੱਕ ਨੰਬਰ ਕੁਆਲਿਟੀ ਆ ਬਾਈ, ਇੱਕ ਨੰਬਰ।
ਹਾਂ, ਹੁਣ ਇਹਦਾ ਸੱਤ ਅੱਠ ਕਿਲੋ ਦੁੱਧ ਕੱਢਤਾ ਤੜਕੇ।
ਹੂੰ ਠੀਕ ਆ।
ਹਾਂ, ਹੁਣ ਟਾਈਮ ਬਹੁਤ ਹੋ ਗਿਆ, ਹੱਥ ਨੂੰ ਡਾਕਟਰ ਦੇਖੀ ਬਣਦੀ ਬਹੁਤ, ਨਾੜਾਂ ਨੂੜਾਂ ਦਿਖਾ ਦੇ ਡਾਕਟਰ ਸਮਾਰ ਕੇ ਦੇ, ਨਾੜਾਂ ਨੂੜਾਂ ਦਿਖਾ ਦੇ, ਥਾਣ ਦਿਖਾ ਬੈਠ ਦਾ।
ਹੂੰ ਦੇਖ ਲਓ, ਨਾੜਾਂ ਦੇਖੋ ਤੇ ਥਣ ਦੇਖੋ, ਕਮਾਲ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਬਾਹਰ ਦਾ ਡਾਕਟਰ ਕਹਿ ਸਕਦੇ ਜਿਵੇਂ ਮਾਲਕਾਂ ਨੇ ਕਿਹਾ ਯਾਰ ਤੇਈ ਚੌਵੀ ਕਿਲੋ ਦੁੱਧ ਹੈ, ਪੱਚੀ ਛੱਬੀ ਕਿਲੋ ਦੁੱਧ ਬਾਹਰ ਚਵਾ ਦੇ ਬੰਦਾ, ਕੇਅਰ ਵਾਲਾ ਹੋਵੇ ਤੀਹ ਕਿਲੋ ਚਵਾਊ ਨਹੀਂ, ਪੱਚੀ ਛੱਬੀ ਕਿਲੋ ਚਵਾਊਗੀ ਨਾਰਮਲ।
ਹੂੰ ਹੂੰ ਸਹੀ ਗੱਲ ਆ ਬਾਈ। ਫੁੱਲ ਬਰੀਡ।
ਹਾਂ, ਕੁਆਲਿਟੀ ਬੜੀ ਆ ਡਾਕਟਰ ਬੈਠ ਦੀ ਤੇ ਲੇਵੇ ਲੂਵੇ ਦੀ ਬਣਤਰ ਦਿਖਾ ਦੀ, ਜਿੰਨੀ ਕਹਿੰਦੇ ਸਾਫ ਸੁਥਰੀ ਉਨੀ ਆ ਡਾਕਟਰ, ਬਹੁਤ ਜ਼ਿਆਦਾ ਖੁੱਲੇ ਭਾਂਡੇ ਦੀ ਹੈ।
ਸਹੀ ਗੱਲ ਆ। ਹੂੰ ਹੂੰ ਸਹੀ ਸਹੀ ਗੱਲ ਆ ਬਾਈ। ਤੇ ਮੁੱਲ ਜਾਇਜ਼ ਹੋ?
ਆ ਮੁੱਲ ਡਾਕਟਰ ਆਪਾਂ ਅੱਗੇ ਵੀ ਫੋਨ ਤੇ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਆ, ਆਪਣੇ ਮੁੱਲ ਪਹਿਲਾਂ ਹੀ ਜਾਇਜ਼ ਹੁੰਦੇ ਆ।
ਹੂੰ
ਆਪਾਂ ਦਾ ਹੁੰਦਾ ਪਹਿਲੇ ਦੂਜੇ ਨੰਬਰ ਤੇ ਵਿਕ ਜਾਣੀਆਂ ਬਹਿੜਾਂ ਫੋਨਾਂ ਤੇ। ਤੂੰ ਹੁਣ ਕਹਿ ਵੀਡੀਓ ਪਾਉਣਾ ਆਪਣੀ ਦੂਜੀ ਵਾਰ ਨਹੀਂ ਉਹ ਬੈੜ ਵੀਡੀਓ 'ਚ ਹੁੰਦੀ ਕਿਤੇ ਵੀ।
ਹੂੰ ਸਹੀ ਗੱਲ ਆ ਬਾਈ।
ਦਿਖਾ ਦੇ ਡਾਕਟਰ ਸਮਾਰ ਕੇ ਲੈ।
ਹੂੰ ਲੇਵਾ।
ਬਾਕੀ ਡਾਕਟਰ ਬੱਚਾ ਲਾਉਣਾ ਲਾ ਲੇ, ਨਹੀਂ ਲਾਉਣਾ ਨਾ ਲਾਵੇ, ਭਲਾ ਦੋਨੇ ਪਾਸੇ ਬਹਿ ਜੀ ਡਾਕਟਰ, ਇੱਧਰ ਦੀ ਬਹਿ ਜਾ ਲੈ।
ਹੂੰ ਠੀਕ ਆ, ਕਹਿਣਾ ਕੁਛ ਨਹੀਂ।
ਲੈ ਕਹਿਣਾ ਡਾਕਟਰ ਕੁਛ ਜਮੇ ਹੀ ਨਹੀਂ ਯਾਰ। ਲੈ ਨਿਆਣਾ ਵੀ ਪਾ ਲੇ ਨਾ ਪਾ ਲੇ, ਕੋਈ ਚੱਕਰ ਨਾ ਮੰਨੇ ਇਹਨੂੰ।
ਹੂੰ ਜਿੱਧਰ ਦੀ ਮਰਜ਼ੀ ਬਹਿ ਜਾ। ਠੀਕ ਆ।
ਹਾਂ, ਭਾਵੇਂ ਦੋਨੇ ਪਾਸੇ।
ਹੂੰ ਕੱਦ ਲੈ ਬਹੁਤ ਆ ਬਾਈ ਬਰਾਬਰ।
ਬਾਕੀ ਡਾਕਟਰ ਕੱਦ ਦਿਖਾ ਦੇ ਬੈਠ ਦਾ ਲੈ, ਕੱਦ ਪੂਰਾ, ਜਾਨ ਬਹੁਤ ਆ ਬੈਠ, ਜਾਂ ਪੂਰੀ ਮੋਟੀ ਆ ਬੈਠ, ਨਿੱਗਰ ਹੈ ਨਹੀਂ ਕੋਈ ਛੋਟੀ ਆ।
ਹੂੰ ਸਹੀ ਗੱਲ ਆ ਬਾਈ।
ਹਾਂ, ਜਿੰਨਾ ਕਹਿੰਦੇ ਲੇਵੇ ਦੀ ਕੁਆਲਿਟੀ ਦੇਖ ਡਾਕਟਰ ਲੈ, ਲੇਵੇ ਦੇ ਸਿਰ ਤੇ ਡਾਕਟਰ ਦੁੱਧ ਦੇਣਾ ਹੁੰਦਾ ਜਾਨਵਰ ਨੇ।
ਹੂੰ ਲੇਵਾ ਕਮਾਲ ਆ ਹਨਾ।
ਹੁਣ ਤਾਂ ਐਂ ਦੇਖ ਤੜਕੇ ਦਾ ਵੇਲਾ ਮੰਨ ਵੱਜ ਗਏ ਹੋਣਗੇ ਆਪਣੇ,
ਹੂੰ
ਹਾਂ ਗਿਆਰਾਂ ਸਾਢੇ ਗਿਆਰਾਂ ਹੋ ਗਏ, ਗਿਆਰਾਂ ਮੰਨ ਪੈਂਤੀ ਹੋਣ ਵਾਲੇ ਆ।
ਹੂੰ ਓਕੇ।
ਤੇ ਤੂੰ ਹੁਣ ਦੇਖੀ ਹੱਥ ਨੂੰ ਬਹਿਣਾ ਬਣਨਾ ਕਿੰਨਾ ਲੈ।
ਹੂੰ ਸਹੀ ਗੱਲ ਆ।
ਵੱਡੀ ਗੱਲ ਕੀ ਆ ਡਾਕਟਰ, ਇਹ ਸੀਲ ਠੰਡੀਆਂ ਵਾਲੀਆਂ ਬਹਿਣਾ, ਆਪਾਂ ਗਰਮ ਬਹਿ ਨਹੀਂ ਲੈਂਦੇ। ਲੈ ਲੈ ਜਿੱਧਰ ਦੀ ਮਰਜ਼ੀ ਬਹਿ ਜੀ।
ਹੂੰ ਸਹੀ ਗੱਲ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ।
ਹੂੰ ਮਾਰ ਦੋ ਬਾਈ ਧਾਰਾਂ। ਠੀਕ ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ।
ਲੈ ਡਾਕਟਰ ਜਿਵੇਂ ਮਰਜ਼ੀ ਬਹਿ ਜੇ, ਕੋਈ ਚੱਕਰੀ ਨਾ ਮੰਨੇ ਡਾਕਟਰ। ਲੈ ਬਾਕੀ ਚੋਣ ਦੇਖੋ ਡਾਕਟਰ ਲੈ, ਲੈ ਚਵਾਈ ਡਾਕਟਰ ਯਾਰ ਨਾ ਬਹਿ ਦੇ ਥਣ ਦੇ ਸਿਰ ਤੇ ਚਵਾਈ ਹੋਣੀ ਆ।
ਹੂੰ ਚਬਾਈ ਬੜੀ ਚੰਗੀ ਆ ਨਾ, ਮੋਟੀ ਮੋਟੀ ਚਬਾਈ ਆ।
ਲੈ ਲੈ
ਹੂੰ ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ, ਮੋਟੀ ਮੋਟੀ ਚਬਾਈ ਆ।
ਬਾਕੀ ਡਾਕਟਰ ਨਿਆਣਾ ਵੀ ਪਾ ਲਏ ਨਾ ਪਾ ਲਏ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਹੂੰ ਲੈ ਬਾਈ ਚੋਣ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਚਬਾਈ ਆ ਬਾਈ, ਮੋਟੀ ਮੋਟੀ ਚਬਾਈ ਆ।
ਲਓ
ਲੈ ਕਿਆ ਬਾਤ ਆ, ਚੋਣ ਬਾਹਲਾ ਚੰਗਾ ਹਨਾ।
ਲੈ ਡਾਕਟਰ ਚੋਣ ਤਾਂ ਥਣ ਹੀ ਬੜਾ ਚੰਗਾ ਬੈਠਦਾ ਯਾਰ, ਥਣ ਸਿਰ ਤੇ ਚਵਾਈ ਹੋਣੀ ਆ।
ਹੂੰ ਸਹੀ ਗੱਲ ਆ।
ਲੈ ਲੈ
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਨਾ ਕੋਈ ਬੱਚਾ ਲਾਇਆ ਨਾ ਕੋਈ ਨਿਆਣਾ ਪਾਇਆ, ਕੋਈ ਚੱਕਰ ਹੀ ਨਹੀਂ।
ਬਾਕੀ ਡਾਕਟਰ ਜਾਂ ਬੱਚਾ ਬੁੱਚਾ ਤਾਂ ਆਪਾਂ ਲਾਏ ਨਹੀਂ, ਤੂੰ ਜਿਵੇਂ ਮਰਜ਼ੀ ਬਹਿ ਜੀ।
ਹੂੰ
ਬਾਕੀ ਡਾਕਟਰ ਥਣ ਹੀ ਬੈਠਦੇ ਹੁਣ ਕੱਢਿਆ ਦੇਖ ਤੂੰ। ਲੈ ਲੈ ਬਾਕੀ ਡਾਕਟਰ ਦਿਖਾ ਦੇ ਪਿਛਾਂਹ ਤੋਂ ਹੁਣ ਲੇਵਾ।
ਸਹੀ ਗੱਲ ਆ। ਲੈ ਥਣ ਦੇਖਿਓ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਹੂੰ ਲੇਵਾ ਕਮਾਲ ਆ ਬਈ।
ਹਾਂ, ਬਾਕੀ ਡਾਕਟਰ ਪੂਰੀ ਸੰਭੀ ਪਲੀ ਆ। ਬਾਕੀ ਤੂੰ ਦਿਖਾ ਦੇ, ਫੇਸ ਕੁਆਲਿਟੀ ਬਹੁਤ ਚੰਗੀ ਆ, ਆਪਾਂ ਇਹਨਾਂ ਮੰਨੇ ਵੀ ਊਂ ਆ।
ਹੂੰ ਹੂੰ ਸਹੀ ਗੱਲ, ਸਹੀ ਗੱਲ ਆ ਬਈ।
ਦੇਖ ਜਾਤ ਨਸਲ ਪੂਰੀ ਐ, ਐ ਸਰ ਚ ਪੈਂਦੀ ਆ। ਬਾਕੀ ਦੁੱਧ ਵੀ ਚੰਗਾ ਪਾ ਦੂ।
ਹੂੰ
ਆਪਾਂ ਤਾਂ ਮੰਨ ਪੱਚੀ ਛੱਬੀ ਕਿਲੋ ਕਹਿ ਕੇ ਦੇਵਾਂਗੇ, ਦੁੱਧ ਹੋ ਸਕਦਾ ਵੀ ਸਤਾਈ ਅਠਾਈ ਕਿਲੋ ਚਵਾ ਦੇ।
ਹੂੰ ਹੂੰ
ਡਾਕਟਰ ਸੀਲ ਠੰਡੀ ਬਹੁਤ ਆ ਯਾਰ। ਲੈ ਜਿੱਧਰ ਦੀ ਮਰਜ਼ੀ ਬਹਿ ਜੇ ਕੋਈ ਬੰਦਾ ਮੰਨੇ, ਕੋਈ ਹਿੱਲ ਚੱਲਦਾ ਹੈ ਹੀ ਨਹੀਂ। ਲੈ ਬਾਕੀ ਨਾਰਾਂ ਨੂਰਾਂ ਦਿਖਾ ਦੀ ਵਿਸ਼ਾ ਮਾਰ ਕੇ।
ਸਹੀ ਗੱਲ ਆ ਬਈ, ਠੰਡੀ ਫੁੱਲ ਆ, ਨਾੜਾਂ ਫੁੱਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਬਾਈ। ਓਕੇ ਬਾਈ, ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ, ਇਹਨੂੰ ਕੱਲ ਦੀ ਸੂਈ ਆ, ਬੱਚੀ ਮਗਰ ਹੈ ਪੂਰੀ।
ਕੱਲ ਦੀ ਸੂਈ ਆ।
ਡਾਕਟਰ ਆਪਾਂ ਕਹਿ ਦਿੰਦੇ ਹਾਂ ਜਲਸੀ ਆ, ਆਪਣਾ ਮਿਲ ਦੇਖ ਲੈ ਕੋਈ ਮੰਨ ਕੇ ਚਲੋ।
ਹੂੰ ਲੇਵਾ ਬੜਾ ਕਮਾਲ ਆ,
ਲੇਵਾ ਦੇਖੋ ਡਾਕਟਰ, ਲੇਵਾ ਡਾਕਟਰ ਥਣ ਤੇ ਲੇਵਾ ਨਹੀਂ ਆਪਣੇ ਕੋਲ ਬੈਠਦਾ ਕਿਸੇ ਦਾ ਵੀ ਮਾੜਾ ਹੋਣਾ। ਲੈ ਲੈ ਬਾਕੀ ਡਾਕਟਰ ਊਂ ਦਿਖਾ ਦੀ, ਜਾਨ ਜੂਨ ਬਹੁਤ ਆ, ਪੱਧਰ ਪੁੱਧਰ ਬਾਹਲੀ ਆ ਬੱਚੀ।
ਬਹੁਤ ਸੋਹਣਾ ਆਰਡਰ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ। ਹੂੰ
ਪੂਰੀ ਪਿਓਰ ਜਰਸੀ ਆ, ਹੈ ਪੰਜਾਬ ਵਾਲੀ, ਕੋਈ ਐ ਨਾ ਮੰਨੇ ਵੀ ਛੋਟੀ ਹੈ।
ਸਹੀ ਆ ਬਾਈ।
ਹਾਂ, ਆਪਾਂ ਦਿਖਾ ਦੇ ਸਮਾਰ ਕੇ।
ਲੇਵਾ ਦੇਖੋ, ਲੇਵਾ ਕਮਾਲ ਦਾ, ਕੱਦ।
ਵੱਡੀ ਗੱਲ ਕੀ ਆ ਡਾਕਟਰ, ਅਸੀਲ ਠੰਡੀਆਂ ਬਹਿੜਾਂ ਵਾਲੀਆਂ, ਜਿਹੜੀ ਮਰਜ਼ੀ ਲੈ ਲੈ ਕੋਈ। ਗਰਮ ਬੈੜ ਆਪਣੇ ਕੋਲ ਕੋਈ ਵੀ ਨਹੀਂ ਹੋਣੀ।
ਸਹੀ ਗੱਲ ਆ ਬਾਈ।
ਲੈ।
ਜਿਵੇਂ ਮਰਜ਼ੀ ਬੈਠਾ ਰਹੇ ਕੋਈ।
ਗਰਮ ਦਾ ਡਾਕਟਰ ਬੈੜ ਹੋਣੀ ਨਹੀਂ ਆਪਣੇ ਕੋਲ, ਠੰਡੀ ਵੈਲ ਹੋ ਜਿਹੜੀ ਮਰਜ਼ੀ ਲੈ ਜੇ ਕੋਈ।
ਹੂੰ ਸਹੀ।
ਬਾਕੀ ਡਾਕਟਰ ਥਣ ਦੀ ਕੁਆਲਿਟੀ ਦੇਖ ਯਾਰ।
ਹੂੰ ਪੈ ਗਈ, ਪੈ ਗਈ। ਹੂੰ
ਥਣ ਥੁਣ ਦਾ ਡਾਕਟਰ ਬਾਹਰ ਨਹੀਂ ਆਇਆ, ਚੰਗਾ ਲੱਗਿਆ ਵਾ ਲੈ।
ਹੂੰ ਆਰਡਰ ਬੜਾ ਕਮਾਲ ਦਾ ਬਈ, ਮੁੱਠੀ ਵਾਲਾ।
ਬਾਕੀ ਡਾਕਟਰ ਯਾ ਬਹਿੜਾਂ ਹੀ ਵਾਲੀਆਂ ਚੰਗੀਆਂ ਹੁਣ ਮਿਲਦੀਆਂ ਨਹੀਂ, ਆਪਾਂ ਬਹੁਤ ਗੇੜਾ ਫੇੜਾ ਦੇਖ ਕੇ ਬਹਿੜਾਂ ਲੈਂਦੇ ਆ, ਐ ਨਹੀਂ ਵੀ ਉਹੀ ਬੰਦਾ ਫੜ ਲਿਆਉਂਦਾ।
ਹੂੰ ਸਹੀ ਗੱਲ ਆ ਬਾਈ, ਫੁੱਲ
ਬਾਕੀ ਕੁਆਲਿਟੀ ਦਿਖਾ ਦੇ ਡਾਕਟਰ ਬੈੜ ਦੀ। ਪੂਰੀ ਸਮੀ ਬਲੀ ਹੈ, ਕੱਦ ਵਿੱਡ ਬਹੁਤ ਆ, ਸਾਫ ਸੁਥਰੀ ਬਹੁਤ ਹੈ।
ਹੂੰ
ਤੂੰ ਲੇਵਾ ਦੇ ਡਾਕਟਰ ਹੱਥ ਨੂੰ ਦੇਖੀ, ਬੈੜ ਨੇ ਲੈ ਕੇ ਤੁਰੇ ਨਹੀਂ ਜਾਣਾ।
ਸਹੀ ਗੱਲ।
ਹੁਣ ਵੀ ਮੈਨੂੰ ਸਕਾ ਨਾ ਪਤਾ ਸਤਾਰਾਂ ਅਠਾਰਾਂ ਕਿਲੋ ਬੋਲੀ ਹੂ ਤਿਆਰ।
ਹੂੰ ਕੱਲ ਦੀ ਸੂਈ।
ਕੱਲ ਦੀ ਸੂਈ ਵੀ ਹੈ। ਹਾਂ।
ਸਵਾਈ ਬਾਈ, ਲੇਵਾ ਬਾਹਲਾ ਕਮਾਲ।
ਬਾਕੀ ਆ ਡਾਕਟਰ ਤੂੰ ਹੱਥਾਂ ਨੂੰ ਦੇਖੀ ਲੇਵਾ, ਇਹਨੇ ਬਾਣੀ ਬਹੁਤ ਬਾਹਲਾ ਜਾਣਾ ਡਾਕਟਰ। ਵੱਡੀ ਗੱਲ ਕੀ ਨਾ ਡਾਕਟਰ, ਆਪਣਾ ਇੱਥੇ ਖੜਾ ਕੇ ਬਹਿ ਜਾਣੇ, ਕਹਿਣਾ ਕੁਝ ਹੈ ਹੀ ਨਹੀਂ।
ਹੂੰ
ਵੱਡੀ ਗੱਲ ਕੀ ਆ ਡਾਕਟਰ, ਸਾਫ ਸੁਥਰੀ ਵਾਲੀ ਆ ਲੈ।
ਲੈ ਬਾਈ।
ਲਓ।
ਬਾਹਲੀ ਸਫਾਈ ਆ ਲੇਵੇ।
ਬਾਹਲੀ ਨਹੀਂ ਆਇਆ ਡਾਕਟਰ, ਥਾਂ ਤਾਂ ਐ ਲੱਗਿਆ ਹੋਇਆ ਜਿਵੇਂ ਮਿਣਕੇ ਲਾਏ ਵੇ ਹੁੰਦੇ ਆ। ਲੈ।
ਮਿਣ ਕੇ ਲਾਏ ਹੁੰਦੇ। ਦੇਖੋ ਲੇਵਾ ਬਾਈ, ਨੇੜ ਤੋਂ ਚੈੱਕ ਕਰੋ ਕੁਆਲਿਟੀ।
ਬਾਕੀ ਡਾਕਟਰ ਊਂ ਵੀ ਦਿਖਾ ਦੇ, ਜਾਤ ਕੁਆਲਿਟੀ ਬਾਹਲੀ ਆ ਬੈੜ ਦੀ।
ਹੂੰ
ਜਾਤ ਨਸਲ ਜਿੰਨੀ ਕਹਦੇ।
ਪਲੀ ਵੀ ਬਹੁਤ।
ਹਾਂ ਡਾਕਟਰ, ਜਾਨ ਵਾਲੀ ਬੈੜ ਹੈ, ਜਰਸੀ ਹੈ ਪੰਜਾਬ ਵਾਲੀ ਡਾਕਟਰ, ਹੂ ਦੱਸੂ ਗਿਆ ਦੂਜੀਆਂ ਬੈੜਾਂ ਨੂੰ।
ਹੂੰ ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਜਾਇਜ਼ ਕਰਨੇ ਆ, ਬਾਕੀ ਦੇ ਕੁਆਲਿਟੀ ਦੇਖ ਡਾਕਟਰ ਜਰਸੀ ਦੀ।
ਕੁਆਲਿਟੀ ਦੇ ਫੇਸ ਦੇਖ ਯਾਰ।
ਹਾਂ, ਨਸਲ ਦੇਖ ਡਾਕਟਰ ਜਰਸੀ ਬੈੜ ਦੀ।
ਕਮਾਲ ਆ।
ਆਪਾਂ ਕਹਿ ਦਿੰਦੇ ਆ, ਤੂੰ ਕੁਆਲਿਟੀ ਦੇਖੋ।
ਕੁਆਲਿਟੀ ਇੱਕ ਨੰਬਰ ਆ ਬਈ, ਲੈ ਕਿਆ।
ਪੂਰੀ ਸੌ ਦੀ ਸੌ ਪਰਸੈਂਟ ਆਪਾਂ ਬੰਦਾ ਕਹਿ ਦਿੰਦਾ। ਬੱਚੀ ਮੈਂ ਕਹਿੰਦਾ ਬੱਚੀ ਵੀ ਗਾਂ ਵਰਗੀ ਹੈ।
ਸਹੀ ਗੱਲ ਆ।
ਹਾਂ, ਦੇ ਕੁਆਲਿਟੀ ਦੇਖ ਡਾਕਟਰ ਬੈੜ ਦੀ।
ਬੱਚੀ ਵੀ ਫੁੱਲ ਬਰੀਡ ਆ।
ਫੁੱਲ ਕੁਆਲਿਟੀ ਆ ਡਾਕਟਰ। ਬਾਕੀ ਊਂ ਬੈੜ ਦੇਖ ਡਾਕਟਰ, ਪੱਧਰ ਪੁੱਧਰ ਦੇਖ ਤੂੰ ਬੈੜ।
ਹੂੰ
ਬਾਕੀ ਤੂੰ ਲੇਵੇ ਦੀ ਕੁਆਲਿਟੀ ਦੇਖ, ਜਾਨ ਬਹੁਤ ਹੈ।
ਜਾਨ ਬਹੁਤ।
ਕੋਈ ਐ ਨਹੀਂ ਬੰਦਾ ਮੰਨੇ ਵੀ ਕੋਈ ਛੋਟੀ ਹੈ ਜਾਂ ਫਿੱਕੀ ਹੈ।
ਹੂੰ
ਪੂਰੇ ਜਾਨ ਪ੍ਰਾਣ ਵਾਲੇ ਪਸ਼ੂ ਹੈ ਸਾਰੇ ਪੂਰੇ, ਮੰਨ ਕੇ ਜਾਓ ਦੋ ਤਾਜ਼ੀਆਂ ਹੀ ਆ, ਇਹ ਕੱਲ ਦੀ ਸੂਈ ਹੈ।
ਸਹੀ ਆ ਬਾਈ।
ਬਾਕੀ ਡਾਕਟਰ ਯਾਰ ਤੂੰ ਚੌਂਕ ਦੇਖ ਬੈਠ ਦੀ ਆਪੀ ਦਾ ਤੇ ਕੱਦ ਬੈਠ ਦੇਖ।
ਹਾਂ, ਥਣ ਦੇਖ ਮੂਹਰੋਂ, ਲੇਵਾ ਦੇਖੋ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬਾਕੀ ਕੱਦ ਦੇਖੋ ਬਾਈ।
ਕੱਦ ਦੇ ਡਾਕਟਰ ਯਾਰ, ਪੂਰੀ ਜਾਨ ਵਾਲੀ ਹੈ, ਕੋਈ ਐ ਨਾ ਮੰਨੇ ਵੀ ਛੋਟੀ ਹੈ।
ਹੂੰ
ਵੱਡੀ ਗੱਲ ਕੀ ਹੈ ਡਾਕਟਰ ਯਾਰ, ਬੁੜੀਆਂ ਦੇ ਚੋਣ ਆਈ ਬੈਠ, ਜਿਵੇਂ ਮਰਜ਼ੀ ਚੋਲੇ, ਥਣ ਨਹੀਂ ਮਾੜਾ।
ਹੂੰ
ਲੈ, ਜਿੱਧਰ ਦੀ ਮਰਜ਼ੀ ਬਹਿ ਜਾ ਡਾਕਟਰ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ।
ਕਹਿਣਾ ਕੋਈ ਹੂੰ ਸਹੀ ਗੱਲ ਆ।
ਰਸਤਾ ਵੀ ਨਹੀਂ ਇਹਨੂੰ ਲੈ। ਲਓ।
ਤੇ ਮੁੱਲ ਜਾਇਜ਼ ਹੋਊ ਨਾ?
ਮੁੱਲ ਡਾਕਟਰ ਆਪਾਂ ਬਾਹਲੇ ਕਰਦੇ ਨਹੀਂ ਅੱਗੇ, ਹੁਣ ਨਿੱਤ ਬਹਿੜਾ ਵੇਚਦੇ ਆ, ਆਪਣੇ ਕੋਲ ਮੁੱਲ ਨਹੀਂ ਬਾਹਲੇ ਹੁੰਦੇ।
ਧਾਰਾਂ ਮਾਰ ਕੇ ਦਿਖਾ ਨੇ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ।
ਬਾਕੀ ਡਾਕਟਰ ਨਾਲ ਬੈਠ ਦੀ ਚਵਾਈ ਚੂਈ ਬਾਹਲੀ ਨੇਟਾ ਲੈ।
ਚੋਣ ਦੇਖ, ਚੋਣ ਇੱਕ ਨੰਬਰ ਆ, ਚਵਾਈ ਦੇਖ ਲੈ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ।
ਬਾਕੀ ਡਾਕਟਰ ਜਿਵੇਂ ਮਰਜ਼ੀ ਚੋਈ ਆ, ਜੀ ਲੱਗਦਾ ਡਾਕਟਰ ਸਾਡੀ ਧਾਰ ਚੋਂਦਿਆਂ ਨੂੰ ਲੈ।
ਬਾਹਲੀ ਚੰਗੀ ਚਵਾਈ।
ਬਾਹਲੀ ਡਾਕਟਰ ਚੰਗੀ ਆ, ਥਾਣੀ ਬਾਹਲਾ ਚੰਗਾ ਡਾਕਟਰ, ਥਾਂ ਤੇ ਸਿਰ ਤੇ ਚਵਾਈ ਆ ਲੈ।
ਸਹੀ ਗੱਲ ਆ ਬਾਈ, ਲੈ।
ਲੈ।
ਬਾਹਲਾ ਚੰਗਾ ਚੋਣਾ, ਮੋਟਾ ਮੋਟਾ ਚੋਣ।
ਬਾਕੀ ਡਾਕਟਰ ਥਾਣੀ ਬਹਿੜਾਂ ਦੇ ਬਾਹਲੇ ਚੰਗੇ ਆ।
ਨਿਬੜਦੀ ਆ।
ਥਣਾਂ ਦੇ ਸਿਰ ਦੀ ਡਾਕਟਰ ਚਵਾਈ ਹੋਣੀ ਹੈ।
ਜੇ ਥਣ ਚੰਗਾ ਤਾਂ ਹੀ ਚਵਾਈ ਚੰਗੀ ਆ, ਜੇ ਥਣ ਨਰਮ ਆ ਚਵਾਈ ਵੀ ਨਰਮ ਹੈ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਬੈਠਾ ਰਹੇ, ਕੋਈ ਚੱਕਰ ਨਹੀਂ, ਕੋਈ ਨਿਆਣਾ।
ਡਾਕਟਰ ਜਿਵੇਂ ਮਰਜ਼ੀ। ਬਾਕੀ ਡਾਕਟਰ ਕੋਈ ਨਿਆਣਾ ਨਹੀਂ ਪਾਇਆ, ਕੋਈ ਬਾਤ ਨਹੀਂ, ਜਿਵੇਂ ਮਰਜ਼ੀ ਬਹਿ ਜਾ।
ਤੇ ਥਣ ਦੇਖੋ ਪਸਮਾ।
ਬਾਕੀ ਡਾਕਟਰ ਸੀਲ ਸੰਢੀ ਵਾਲੀ ਹੈ ਲੈ।
ਤੇ ਕੱਲਾ ਕੱਲਾ ਥਣ, ਲੇਵਾ ਕਮਾਲ ਦਾ ਬਈ, ਸੂਈ ਸਵਾਈ ਆ ਬੱਚਾ।
ਬਾਕੀ ਡਾਕਟਰ ਤੋਂ ਉਹੀ ਗੱਲ ਕਹਿੰਦੇ ਆਪਾਂ, ਬੱਚਾ ਲਾਵੇ ਨਾ ਲਾਵੇ ਕੋਈ ਟੈਨਸ਼ਨ ਨਹੀਂ।
ਹੂੰ
ਬਹਿਣਾ ਸੀਲ ਬਹੁਤ ਆ ਸਾਰੀਆਂ ਡਾਕਟਰ।
ਸਹੀ ਆ।
ਹਾਂ, ਬਾਕੀ ਡਾਕਟਰ ਉਹ ਜਾਨ ਜੂਨ ਵਾਲੀ ਆ ਬਹਿੜਾਂ 'ਚ।
ਸਹੀ ਗੱਲ ਆ ਬਾਈ।
ਹਾਂ, ਜਾਤ ਕੁਆਲਿਟੀ, ਨਸਲਾਂ ਨੁਸਲਾਂ ਸਾਰੀਆਂ ਬਹਿੜਾਂ ਦਿਖਾ ਦੀ, ਪੂਰੀਆਂ ਫੁੱਲ ਹੈ।
ਸਹੀ ਗੱਲ ਆ।
ਹਾਂ, ਬੱਚੀ ਵੀ ਬਹੁਤ ਚੰਗੀ ਆ ਮਗਰ।
ਸਹੀ ਗੱਲ ਆ। ਮੁੱਲ ਜਾਇਜ਼ ਹੀ ਹੋ ਜੂ?
ਮੁੱਲ ਡਾਕਟਰ ਆਪਣੇ ਜਾਇਜ਼ ਹੋਣਗੇ, ਮੁੱਲ ਨਹੀਂ ਵਾਹਲੇ ਕਰਦੇ ਆਪਾਂ।
ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ?
ਇਹ ਡਾਕਟਰ ਦੂਜਾ ਸੂਆ ਹੈ।
ਹੂੰ
ਇਹ ਤੜਕੇ ਸੂਈ ਹੈ ਪੰਜ ਸਾਢੇ ਪੰਜ ਵਜੇ। ਇਹਦਾ ਮਨ ਛੇ ਸੱਤ ਕਿਲੋ ਦੁੱਧ ਇਹਦਾ ਵੀ ਕੱਢਿਆ ਵਾ।
ਠੀਕ ਆ ਬਾਈ।
ਹਾਂ।
ਬੱਚਾ ਕੀ ਹੈ ਮਗਰ ਜੀ?
ਡਾਕਟਰ ਬੱਚੀ ਹੈ ਇਹਦੇ ਮਗਰ, ਜਲਸੀ ਜਲਸੀ ਬਹਿ ਆ ਬੱਚੀ, ਦੇਖੋ ਜਲਸੀ ਕਿੰਨੀ ਹਾਂ, ਬਹੁਤ ਜ਼ਿਆਦਾ ਕੁਆਲਿਟੀ ਡਾਕਟਰ, ਬੱਚੀ ਰਾਜੀ ਵੀ ਬੜੀ ਹੈ।
ਬਹੁਤ ਚੰਗੀ ਦਿੱਤੀ ਆ ਨਾ। ਸਹੀ ਗੱਲ।
ਬਾਕੀ ਤੂੰ ਫੇਸਬੁੱਕ ਦਿਖਾ ਦੇ ਬੱਚੀ ਦਾ।
ਹੂੰ ਕਮਾਲ ਆ ਬਾਈ, ਬਿਊਟੀ।
ਬਾਕੀ ਡਾਕਟਰ ਦੋਏ ਬਹਿਣਾ ਜਲਸੀਆਂ ਆ, ਬੱਚੇ ਦੋਨਾਂ ਮਗਰ ਬੱਚੀਆਂ, ਬੱਚੀਆਂ ਵੀ ਪੂਰਾ ਟੌਪ ਦੀਆਂ।
ਹੂੰ
ਇਹਦੇ ਦੇਖੋ ਤੜਕੇ ਸੂਈ ਆ ਪੰਜ ਸਾਢੇ ਪੰਜ ਵਜੇ।
ਠੀਕ ਆ ਬਾਈ, ਦੇਖੋ।
ਹਾਂ, ਬਾਕੀ ਡਾਕਟਰ ਕੱਦ ਦੇਖ ਬੱਚੀ ਦਾ ਕਿੱਡਾ।
ਸਹੀ ਗੱਲ ਆ, ਕੱਦ ਬਹੁਤ ਆ ਬੱਚੀ ਦਾ, ਫੇਸ ਦੇਖ ਬੈਠਦਾ ਬਾਈ।
ਬਾਕੀ ਡਾਕਟਰ ਕੁਆਲਿਟੀ ਵਾਲੀਆਂ ਬਹਿੜਾਂ ਯਾਰ ਆਪੀ ਦੱਸਣੀਆਂ, ਆਪਾਂ ਨੂੰ ਬੋਲਣ ਦੀ ਲੋੜ ਨਹੀਂ, ਬਹਿੜੇ ਮੂੰਹੋਂ ਬੋਲਣੀ।
ਸਹੀ ਗੱਲ ਆ।
ਵੀ ਕੁਆਲਿਟੀ ਆ ਬਹਿੜਾਂ ਦੀ।
ਕਿੰਨਾ ਕੁ ਬੋਲਾ ਫਿਰ ਅੱਜ?
ਬੋਲਾ ਡਾਕਟਰ ਦਾ ਸੱਤ ਕਿਲੋ ਕੱਢਿਆ ਬੱਚੀ ਚਿੰਗਾ ਕੇ, ਹਜੇ ਪ੍ਰੋਪਰ ਆਪਾਂ ਖਾਲੀ ਨਹੀਂ ਕਰੀ।
ਠੀਕ ਆ।
ਦੁੱਧ ਮਾਲਕਾਂ ਨੇ ਇਹਦਾ ਵੀ ਮਨ ਵੀਹ ਇੱਕੀ ਕਿਲੋ ਪਹਿਲਾਂ ਦਾ ਚੋਇਆ ਦੱਸਿਆ।
ਹੂੰ
ਦੁੱਧ ਐਤਕੀ ਨਾ ਵਾਲਾ ਪੱਚੀ ਛੱਬੀ ਕਿਲੋ ਤੋਂ ਬਾਹਰ ਪਊ ਡਾਕਟਰ ਇਹ ਬੈੜ ਵੀ।
ਠੀਕ ਆ ਬਾਈ।
ਹਾਂ, ਜਾਨ ਜੂਨ ਬਹੁਤ ਆ ਡਾਕਟਰ, ਸਮਝ ਪਲੀ ਬੜੀ ਹੈ। ਬਾਕੀ ਆਪਾਂ ਤੋੜ ਤਾੜ ਕੇ ਦਿਖਾਵਾਂਗੇ, ਤੋੜ ਤਾੜ ਬੈੜ ਦੀ ਬਹੁਤ ਜ਼ਿਆਦਾ ਚੰਗੀ ਹੈ।
ਹੂੰ ਆਰਡਰ ਕਮਾਲ ਆ।
ਹਾਂ, ਆਰਡਰ ਦੇਖੋ ਡਾਕਟਰ, ਲੇਵਾ ਦੇ ਬੈੜ ਦਾ।
ਥਣ ਤੋਰਾ ਦੇਖੋ ਬਈ।
ਲੇਵੇ ਕਿਉਂ ਡਾਕਟਰ ਬਹਿਣਾ ਜਾਂ ਕੋਈ ਵੀ ਨਹੀਂ ਬਾਹਰ ਨਜਾਇਜ਼ ਲੇਵੇ ਆ ਬਹਿੜਾਂ ਸਾਰੀਆਂ ਦੀ।
ਤੋਰਾ ਦੇਖ ਹਨਾ।
ਬਾਕੀ ਡਾਕਟਰ ਇਹ ਬੈੜ ਜਾਨ ਦੇਖੋ ਕਿੰਨੀ ਹੈ, ਕਿਤੋਂ ਵੀ ਕਹਦੇ ਕੋਈ ਲਿੱਸੀ ਬੈੜ ਆਪਣੇ ਕੋਲ ਕੋਈ ਵੀ ਨਹੀਂ ਅੱਜ।
Jersey breed.
ਬਾਕੀ ਡਾਕਟਰ ਹੈ ਨਾ ਜਲਸੀ ਦੀ ਮੰਗ ਹਰੇਕ ਬੰਦਾ ਕਹਿੰਦਾ ਜਲਸੀ ਜਲਸੀ, ਮਸਾਂ ਇਕੱਠੀਆਂ ਕਰੀਆਂ ਜਲਸੀਆਂ ਬੈੜਾਂ।
ਸਹੀ ਗੱਲ ਆ ਬਾਈ।
ਹਾਂ,
ਬਾਕੀ ਫੈਟ ਫੁੱਲ ਹੋਣੀ ਆ ਗਰਮੀ।
ਬਾਕੀ ਡਾਕਟਰ ਯਾਰ ਜਾਨ ਵਾਲੀਆਂ ਬੈੜਾਂ ਦੁੱਧ ਪੱਚੀ ਪੱਚੀ ਛੱਬੀ ਛੱਬੀ ਕਿਲੋ ਚਵਾ ਦੇਣੀਆਂ। ਇਹੋ ਜੀ ਬੈੜ ਨਹੀਂ ਆਮ ਹਰੇਕ ਬੰਦੇ ਘਰੋਂ ਟਾਮੀ ਮਿਲਦੀ ਆ, ਮਿਲਦੀਆਂ ਹੀ ਨਹੀਂ।
ਹੂੰ
ਇਹ ਦੋਨੇ ਬੈੜਾਂ ਆਪਾਂ ਇੱਕ ਘਰੋਂ ਹੀ ਲਈਆਂ।
ਠੀਕ ਆ।
ਹਾਂ।
ਹੂੰ ਕੁਆਲਿਟੀ ਬਹੁਤ ਹੈ।
ਬਾਹਲੀ ਡਾਕਟਰ ਕੁਆਲਿਟੀ ਆ। ਬਾਕੀ ਲੇਵੇ ਦੀ ਬਾਹਲਾ ਨਜਾਇਜ਼ ਚੰਗਾ ਡਾਕਟਰ ਲੇਵਾ, ਆਪਾਂ ਕਹਿ ਦਿੰਦੇ ਤੂੰ ਲੇਵਾ ਦੇ ਬੈੜ ਦਾ।
ਹੂੰ ਲੇਵਾ ਦੇ ਫਾੜੀ ਵਾਲਾ ਆਰਡਰ ਕੱਲਾ ਕੱਲਾ
ਪੂਰਾ ਡਾਕਟਰ ਲੇਵਾ ਲੂਵਾ ਚੰਗਾ, ਆਪਾਂ ਬੱਚਾ ਲਾ ਕੇ ਧਾਰਾ ਮਾਰਦੇ ਆਂ, ਕੋਈ ਚੱਕਰ ਨਹੀਂ।
ਠੀਕ ਆ।
ਜਿਵੇਂ ਮਰਜ਼ੀ ਬਾਈ, ਡਾਕਟਰ ਕਹਿਣਾ ਹੀ ਕੁਛ ਨਹੀਂ ਇਹਨਾਂ ਨੇ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਕਹਿਣਾ।
ਡਾਕਟਰ ਨਿਆਣਾ ਵੀ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ, ਕੋਈ ਚੱਕਰ ਨਹੀਂ। ਲੈ ਡਾਕਟਰ ਚੋਣ ਨਹੀਂ ਬੈੜਾਂ ਦਾ ਮਾੜਾ ਹੋਣਾ, ਥਾਣੀ ਬਾਹਲਾ ਕੰਮ ਦਾ ਡਾਕਟਰ।
ਚਵਾਈ ਬਾਹਲੀ ਚੰਗੀ ਆ ਨਾ। ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਹਿੱਲਣਾ ਦਾ।
ਬਾਕੀ ਡਾਕਟਰ ਥਣ ਦੇ ਸਿਰ ਤੇ ਆ, ਥਣ ਦੁੰਨੇ ਬੈੜਾਂ ਸਾਰੀਆਂ ਬੜੇ ਲੈ।
ਸਹੀ ਗੱਲ ਹੈ।
ਲੈ
ਬਾਹਲਾ ਚੰਗਾ ਚੋਣ ਆ ਮਗਰਲੇ
ਡਾਕਟਰ, ਚੋਣ ਜਾਂ ਥਣ ਬਾਹਲਾ ਕੰਮ ਦਾ ਬੈੜਾਂ ਦਾ। ਲੈ ਸੱਚੀ ਮੁੱਚੀ ਡਾਕਟਰ ਇਹ ਕੱਚੇ ਤੇ ਪੜਨੇ ਗੁੱਤੀਆਂ ਵੱਟਣ ਬੈੜਾਂ।
ਹੂੰ ਸਹੀ ਗੱਲ ਆ ਬਈ, ਸੱਚੀ ਗੁੱਤੀਆਂ ਵਾਲੇ ਥਣ ਲੱਗੇ। ਲੈ ਚੋਣ ਬਾਹਲਾ ਚੰਗਾ, ਇੱਕ ਨੰਬਰ ਚਵਾਈ।
ਲੈ ਡਾਕਟਰ ਚਵਾਈ ਜਾਂ ਥਾਣੀ ਬਾਹਲੇ ਚੰਗੇ। ਬਾਕੀ ਡਾਕਟਰ ਤੂੰ ਹੁਣ ਤਾਂ ਤੂੰ ਮਾਰੀਆਂ, ਤੂੰ ਹੁਣ ਥਣ ਦੇਖੋ ਬੈੜਾਂ ਦੇ।
ਬਾਈ, ਪੂਰੇ ਵਿੱਥੀ ਤੇ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਚਵਾਈ ਇੱਕ ਨੰਬਰ ਆ, ਨਾੜਾ ਨੂੜਾ।
ਬਾਕੀ ਡਾਕਟਰ ਤਹਾਂ ਤੋਂ ਦਿਖਾ ਦੀ ਹੁਣ ਬੈੜ ਨਾ, ਹੁਣ ਦੱਸਦੀ ਆ ਬੈੜ ਵੀ ਬਾਕੀ ਉਤਰੀ ਹੈ।
ਮੁੱਲ ਜਾਇਜ਼ ਹੋ?
ਮੁੱਲ ਦਾ ਡਾਕਟਰ ਆਪਣੀ ਜਾਇਜ਼ ਹੋਣਗੇ, ਮੁੱਲ ਤਾਂ ਆਪਾਂ ਬਾਹਲੇ ਕਰਨੀ ਨਹੀਂ।
ਬਹੁਤ ਠੀਕ ਆ।
ਹਾਂ, ਬਾਕੀ ਡਾਕਟਰ ਮੂਹਰੋਂ ਦਿਖਾ ਦੇ ਕੁਆਲਿਟੀ ਬੈੜ ਦੀ ਤੇ ਫੇਸ ਬੂਸ ਦਿਖਾ ਦੇ। ਬਾਕੀ ਡਾਕਟਰ ਚਮਕ ਦਮਕ ਦਿਖਾ ਬੈੜ ਦੀ।
ਸਹੀ ਗੱਲ।
ਸਲੀਨ ਵਰਗੀ ਬੈੜ ਪਈ ਆ ਪੂਰੀ।
ਸਲੀਨ ਵਰਗੀ ਪਈ।
ਰਾਜੀ ਵੀ ਬਹੁਤ ਜ਼ਿਆਦਾ ਆ ਡਾਕਟਰ, ਕੋਈ ਐ ਬੰਦਾ ਮੰਨੇ ਨਾ ਵੀ ਲਿੱਸੀਆਂ।
ਹੂੰ
ਬੈੜਾਂ ਬਹੁਤ ਜ਼ਿਆਦਾ ਰਾਜੀ ਆ।
ਓਕੇ ਬਾਈ, ਅੱਗੇ ਬਾਈ ਲਾਸਟ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਪਹਿਲਣ ਵੱਛੀ ਹੈ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਮੰਨ ਕੇ ਚੱਲੋ ਡਾਕਟਰ ਇਹ ਹਫਤਾ ਲੈ ਜੂ ਘੱਟੋ ਘੱਟ ਹੀ।
ਹਫਤਾ ਲੈ ਜੂ।
ਹਾਂ।
ਕਿੰਨਾ?
ਬਾਕੀ ਯਾਰ ਡਾਕਟਰ ਮੈਨੂੰ ਤਾਂ ਐਸਾ ਲੱਗਦੀ ਹੈ ਵੀ ਆਪਾਂ ਕਹੀ ਜਾਂਦੇ ਹਾਂ, ਸਾਰੀਆਂ ਤੋਂ ਬਹਿਣਾ ਨਾ ਜਿਹੜੀ ਹੈ, ਜਿਹੜੀ ਦਿਖਾਉਣੇ ਇੱਕ ਦੂਜੇ ਤੋਂ ਵੱਧ ਕੇ ਹੀ ਹੈ।
ਵੱਧ ਕੇ ਹੀ ਆ, ਸਹੀ।
ਹਾਂ, ਇਹ ਵੈੜ ਦੀ ਦੇਖ ਤੂੰ, ਬਾਕੀ ਡਾਕਟਰ ਕੁਆਲਿਟੀ ਦਿਖਾਈ ਦੀ ਵੀ।
ਹੂੰ
ਬੱਚੀ ਆਪਾਂ ਕਹਿ ਦਿੰਦੇ ਆ, ਬਾਕੀ ਡਾਕਟਰ ਬੱਚੀ ਬਾਹਲੀ ਨਹੀਂ ਆਏ ਚੰਗੀ ਆ ਦੇਖ।
ਬਾਹਲੀ ਨਜਾਇਜ਼।
ਜਾਜੂ ਦੇਖ, ਜੇ ਬੱਚੀ ਕਿਤੇ ਬੰਦਾ ਹਫਤਾ ਸਾਂਭ ਲੂ, ਦੱਸੂ ਵੀ ਡਾਕਟਰ ਬੱਚੀ ਹੈਗੀ ਆ।
ਕੁਆਲਿਟੀ ਦੇਖ।
ਕੁਆਲਿਟੀ ਦੇ ਡਾਕਟਰ ਬੰਦੇ ਕੀ ਸੱਚੀ ਮੁੱਚੀ ਬਾਹਲੀ ਨਸਲ ਆ ਡਾਕਟਰ, ਮੱਥੇ 'ਚ ਟੋਆਟਾ। ਬਾਕੀ ਡਾਕਟਰ ਊਂ ਬਹਿ ਚੰਗੀ ਬਹੁਤ ਆ ਤੇ ਬਾਕੀ ਲੇਵੇ ਦੇ ਡਾਕਟਰ ਕਿੰਨੀ ਬੰਤਰ ਚੰਗੀ ਆ।
ਕਿਆ ਬਾਤ ਆ ਬਈ।
ਹਜੇ ਡਾਕਟਰ ਨਾਲ ਬੈਠ ਕੱਚੀ ਕੱਚੀ ਆ, ਜਿਹਦੇ ਬਣ ਗਈ ਬਣੂ ਬਹੁਤ ਡਾਕਟਰ।
ਹੂੰ ਲੇਵਾ।
ਬਾਕੀ ਡਾਕਟਰ ਕੁਆਲਿਟੀ ਬੜੀ ਆ ਬੱਚੀ ਦੀ।
ਹੂੰ ਫਿਟਿੰਗ ਵਾਲਾ ਲੇਵਾ ਹਨਾ।
ਬਾਕੀ ਆ ਡਾਕਟਰ ਆਏ ਆ, ਜਿਹੜਾ ਆਹ ਰੰਗ ਆ, ਇਹ ਰੰਗ ਤਾਂ ਆ ਗਿਆ ਜਮਾ ਸੌ ਦਾ ਸੌ ਪਰਸੈਂਟ ਪਿਓਰ ਜਰਸੀਆਂ ਜਿਹੜੀਆਂ ਮੰਨਦੀਆਂ।
ਸਹੀ ਗੱਲ ਆ ਬਈ।
ਉਹ ਥੋੜੀਆਂ ਮੰਨ ਕੇ ਰੰਗ ਕਾਲੇ ਚ ਆ ਗਈਆਂ, ਉਹ ਆਪਦੇ ਥਾਂ ਤੇ, ਇਹ ਆਪਦੇ ਥਾਂ ਤੇ ਆ।
ਹੂੰ
ਇਹਦਾ ਵੀ ਡਾਕਟਰ ਕੋਈ ਲੇਖਾ ਨਹੀਂ ਬੱਚੀ ਦਾ।
ਲੇਖਾ।
ਤੁਹਾਨੂੰ ਤੋੜ ਤੜ ਕੇ ਦਿਖਾਉਣੇ, ਤੁਹਾਨੂੰ ਦੱਸੂਗੀ ਬੱਚੀ ਹੈਗੀ ਆ।
ਹੂੰ ਬਾਕੀ
ਪਹਿਲਾ ਸੂਆ ਪਲੂਣ ਆ ਡਾਕਟਰ।
ਬਾਕੀ ਪਲੀ ਵੀ ਆ ਮੈਂ।
ਪਲੀ ਵਾ ਡਾਕਟਰ, ਪੂਰੀ ਜਾਨ ਵਾਲੀ ਬੱਚੀ ਆ, ਕੋਈ ਛੋਟੀ ਨਾ ਮੰਨੇ ਇਹਨੂੰ।
ਹੂੰ
ਹਾਂ, ਪੂਰੀ ਜਾਨ ਵਾਲੀ ਆ, ਤੁਰਦਾ ਤਰਦੀ ਦੇ ਬੱਚੀ, ਰੰਗ ਢੰਗ ਬੱਚੀ ਦੇ ਦੇਖ ਡਾਕਟਰ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਐ ਯਾਰ ਕੱਚੀ ਆ, ਜੇ ਆਪਾਂ ਤਿਆਰ ਕੇ ਵੀਡੀਓ ਪਾਉ ਬੱਚੀ ਦੱਸੂਗੀ ਵਾਕਈ ਚੰਗੀ ਆ। ਬਾਕੀ ਡਾਕਟਰ ਦੇ ਤੂੰ ਖੜਨੀ ਖੁੜਨੀ ਬੱਚੀ ਦੀ।
ਲੰਮੀ ਲੰਮੀ ਬਹੁਤ।
ਲੰਮੀ ਲੰਮੀ ਬਹੁਤ ਆ ਡਾਕਟਰ, ਬਾਕੀ ਤੂੰ ਚਮਕ ਦਮਕ ਦੇਖ, ਪੂਰੀ ਕੁਆਲਿਟੀ ਆ ਬੱਚੀ ਦੀ। ਹਾਂ, ਬੰਦਾ ਐ ਨਾ ਮੰਨੇ ਵੀ ਕੋਈ ਛੋਟੀ ਆ।
ਸਹੀ ਗੱਲ ਆ ਬਾਈ।
ਹਾਂ, ਬਾਕੀ ਊਂ ਦੇਖ ਲੈ ਜਾਨ ਪ੍ਰਾਣ, ਥਣ ਥੁਣ ਬਹੁਤ ਚੰਗਾ ਬਿੱਥੀ ਤੇ ਆ ਡਾਕਟਰ।
ਸਹੀ ਗੱਲ ਆ ਬਾਈ।
ਪੂਰਾ ਡਾਕਟਰ ਚੰਗਾ ਥਣ ਲੇਵਾ।
ਮੁੱਲ ਜਾਇਜ਼ ਹੋਊ?
ਮੁੱਲ ਦਾ ਡਾਕਟਰ ਆਪਾਂ ਇਹ ਜਾਇਜ਼ ਹੀ ਕਰਨੇ, ਮੁੱਲ ਨਹੀਂ ਵੱਡੇ ਕਰਨੇ।
ਹੂੰ
ਹਰੇਕ ਬੰਦੇ ਦੀ ਡਿਮਾਂਡ ਸੀ ਵੀਰੇ ਜਲਸੀਆਂ ਕਿੱਦੇ ਲਿਆਉਂਗੇ, ਕਿੱਦੇ ਲਿਆਉਂਗੇ।
ਹੂੰ ਸਹੀ ਗੱਲ ਆ।
ਹੁਣ ਇਕੱਠੀਆਂ ਕਰੀਆਂ ਆਪਾਂ।
ਥਾਣ ਦੇਖੋ ਬਈ, ਕੱਲਾ ਕੱਲਾ ਥਾਣ ਪੂਰੀ ਵਿੱਥੀ ਤੇ ਚਾਰੇ ਥਾਣ ਨਿਕੜਵੇਂ ਪੂਰੇ ਗੈਪ ਤੇ, ਨਾੜਾ ਨੂੜਾ ਫੁੱਲ ਚੰਗੀਆਂ, ਕੱਚੀ ਆ।
ਕੱਚੀ ਆ ਡਾਕਟਰ, ਉਹਦਾ ਆਪਾਂ ਨਾਲ ਹੁਣ ਆਂਦਾ ਕੱਚਾ ਚਲਾ ਗਈ, ਆਪਾਂ ਉਹੀ ਤਿਆਰ ਕਰਕੇ ਵਿੱਚ ਗੱਲਾਂ ਕੋਰ ਹੋਰ ਬੈਠ। ਹੁਣ ਕੱਚੀ ਦੇ ਹਿਸਾਬ ਨਾਲ ਉਹੋ ਜਿਹੀ ਮੁੱਲ ਹੋਣਾ।
ਸਹੀ ਗੱਲ ਆ।
ਆਪਾਂ ਮੁੱਲ ਨਹੀਂ ਬਾਹਲਾ ਕਰਨਾ ਇਹਦਾ।
ਬਹੁਤ ਠੀਕ।
ਹਾਂ, ਬਾਕੀ ਡਾਕਟਰ ਇਹ ਕੁਆਲਿਟੀ ਵਾਲੀ ਚੀਜ਼ ਤਾਂ ਹੁਣ ਕੁਆਲਿਟੀ ਹੀ ਰਹਿਣੀ ਹੈ, ਤੂੰ ਦਿਖਾ ਦੀ ਸਮਾਰ ਕੇ।
ਸਹੀ ਗੱਲ ਆ।
ਬੱਚੀ ਦਾ ਮੂੰਹ ਮੱਥਾ ਚਾਰ ਸੌ ਸਮਾਰ ਕੇ ਦਿਖਾ ਦੀ ਲੈ।
ਹੂੰ
ਕੁਆਲਿਟੀ ਦੇਖ ਲੈ ਸਾਰ ਚਪੇਰੋਂ ਲੈ, ਨਸਲ ਨੁਸਲ ਬਹੁਤ ਜ਼ਿਆਦਾ ਆ ਡਾਕਟਰ, ਕੁਆਲਿਟੀ ਵਾਲਾ ਪਸ਼ੂ ਹੁੰਦਾ ਹੈ।
ਨਾਗਸੀ ਭਰਾ ਕੋਲੇ।
ਬਾਕੀ ਇੱਕ ਡਾਕਟਰ ਹੋਰ ਆ, ਆਪਾਂ ਜੇਰ ਨਹੀਂ ਦਿਖਾਈ ਇਹ ਬੈਠ ਦੀ ਤੇ ਪਹਿਲੀ ਬੈਠ ਦੀ, ਜੇਰਾ ਬੱਠਲ ਭਰਿਆ ਪਿਆ, ਦੋਨੇ ਬੈੜਾਂ ਜੇਰ ਦਿਖਾ ਦੇ।
ਬਹੁਤ ਠੀਕ ਆ ਬਾਈ।
ਹਾਂ, ਜੇਰਾਂ ਦੀ ਆਪਣੀ ਗਾਰੰਟੀ ਹੋਊ।
ਠੀਕ ਆ ਬਾਈ, ਧੰਨਵਾਦ।